ਗੁਰਮੁਖ ਪਿਆਰਿਓ, ਇਹੋ ਜਿਹੇ ਬੱਦਲ ਕਦੇ ਅੱਗੇ ਨਹੀਂ ਦੇਖੇ ਆ। ਵੇਖੋ ਆਹ।
ਬਹੁਤ ਨੁਕਸਾਨ ਹੋ ਰਿਹਾ ਹੈ ਹਰ ਪਾਸੇ। पहली बार 10 जिलों में 1000 मिमी बारिश, पिछले साल 6 जिले ज़्यादा।
ਲਓ ਜੀ ਗੁਰਮੁਖ ਪਿਆਰਿਓ, ਸਕੂਟੀ ਲਾਤੀ ਹੈ, ਧੋਣ ਲੱਗ ਪਿਆ। ਗਾਰਾ ਬਹੁਤ ਹੈ ਬਾਜ਼ਾਰਾਂ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਹੈ 8 ਅਗਸਤ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਸ਼ਾਇਦ ਗੰਗਾਨਗਰ ਜਾਣਾ ਪਵੇ, ਕਿਉਂਕਿ ਲਾਇਸੈਂਸ ਅਪਡੇਟ ਕਰਵਾਇਆ ਥੋੜ੍ਹਾ ਜਿਹਾ, ਉਹਦੇ ਵਾਸਤੇ ਫੋਟੋ ਫੋਟੋ ਖਿਚਾਉਣੀ ਅੱਜ। ਸ਼ਾਇਦ ਕੀ ਪਤਾ ਉੱਧਰ ਜਾਣਾ ਪਵੇ। ਸੋ ਅੱਜ ਦਾ ਵਲੌਗ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਣੇ ਰਹੋ, ਇਹ ਵਲੌਗ ਸਾਰਾ ਦੇਖਿਓ, ਤੁਹਾਨੂੰ ਜ਼ਰੂਰ ਆਨੰਦ ਆਵੇਗਾ।
ਬਹੁਤ ਨੁਕਸਾਨ ਹੋ ਰਿਹਾ ਹੈ ਹਰ ਪਾਸੇ। पहली बार 10 जिलों में 1000 मिमी बारिश, पिछले साल से 6 जिले ज़्यादा। ਪਿਛਲੇ ਸਾਲ ਨਾਲੋਂ ਜ਼ਿਆਦਾ ਬਾਰਿਸ਼ ਆ ਰਹੀ ਹੈ ਐਤਕੀ।
ਸੋ ਗੁਰਮੁਖ ਪਿਆਰਿਓ, ਹੁਣ ਪ੍ਰਸ਼ਾਦਾ ਛਕ ਲਿਆ, ਟਾਈਮ ਹੋ ਗਿਆ, 11 ਵੱਜ ਗਏ ਆ। ਹੁਣ ਥੋੜ੍ਹਾ ਜਿਹਾ ਵਿਹਲੇ ਆ, ਸ਼ਾਮ ਨੂੰ ਗੰਗਾਨਗਰ ਜਾਣਾ ਹੈ। ਸੋ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਆਪਣੇ ਚੈਨਲ ਤੇ 100 ਸਬਸਕ੍ਰਾਈਬਰ ਪੂਰੇ ਹੋ ਗਏ ਆ ਵਲੌਗ ਚੈਨਲ ਤੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ। ਅੱਜ 100, 102 ਹੋ ਗਏ ਆ, ਵੈਸੇ ਤਾਂ ਰਾਤ ਹੋ ਗਈ ਸੀ। ਬਹੁਤ ਬਹੁਤ ਸ਼ੁਕਰਾਨਾ ਆਪ ਜੀ ਦਾ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਹੁਣ 11 ਵੱਜ ਗਏ, ਸ਼ਾਮ ਨੂੰ ਗੰਗਾਨਗਰ ਜਾਣਾ ਹੈ। ਹੁਣ ਥੋੜ੍ਹਾ ਜਿਹਾ ਟਾਈਮ ਹੈ ਤੇ ਹੁਣ ਚੱਲਦੇ ਹਾਂ ਸਕੂਟਰੀ ਧਵਾਉਣ। ਇਹਨੂੰ ਵਾਸ਼ ਕਰਾ ਕੇ ਲਿਆਉਂਦੇ ਹਾਂ। ਥੋੜ੍ਹੀ ਜਿਹੀ ਪੈਂਚਰ ਵੀ ਹੈ, ਥੋੜ੍ਹਾ ਜਿਹਾ ਨਿੱਕਾ ਜਿਹਾ ਪੈਂਚਰ ਹੈ ਇਹ 'ਚ। ਹਵਾ ਘੱਟ ਹੈ, ਘੱਟ ਹੈ ਥੋੜ੍ਹੀ ਹਵਾ। ਤੇ ਨਾਲੇ ਉਹ ਪੈਂਚਰ ਦਿਖਾ ਕੇ ਲਿਆਉਂਦੇ ਹਾਂ ਤੇ ਨਾਲੇ ਧਵਾ ਕੇ ਲਿਆਉਂਦੇ ਹਾਂ। ਮੀਂਹ ਮੂੰਹ ਹਟ ਕੇ ਹੁਣ ਬੁਰਾ ਹਾਲ ਹੈ, ਧੋਣ ਵਾਲੀ ਹੋਈ ਪਈ ਹੈ, ਇਹਨੂੰ ਧਵਾ ਕੇ ਲਿਆਉਂਦੇ ਹਾਂ। ਗੁਰੂ ਮਿਲ ਲਿਆ ਡੈਡੀ ਨੂੰ? ਓਏ ਮਿਲਿਆ ਨਹੀਂ? ਤੇ ਗੁਰਮੁਖ ਪਿਆਰਿਓ, ਹੁਣ ਚੱਲਦੇ ਹਾਂ ਅਰੈਣ। ਤੁਰਨ ਲੱਗੇ ਹਾਂ, ਸਕੂਟਰੀ ਧਵਾ ਕੇ ਲਿਆਉਂਦੇ ਹਾਂ ਤੇ ਨਾਲ ਪੈਂਚਰ ਲਵਾ ਕੇ ਲਿਆਉਂਦੇ ਹਾਂ। ਪੈਂਚਰ ਵਾਲੀ ਦੁਕਾਨ ਤੇ ਆ ਗਏ ਬਈ। ਵਾਹਵਾ ਦਿਨਾਂ ਦੀ ਹਵਾ ਘੱਟ ਲੱਗਦੀ ਹੈ। ਸੋ ਗੁਰਮੁਖ ਪਿਆਰਿਓ, ਪੈਂਚਰ ਚੈੱਕ ਕਰਾਇਆ, ਪੈਂਚਰ ਨਿਕਲਿਆ ਨਹੀਂ। ਹੁਣ ਫਿਰ ਗੁਰਮੁਖ ਪਿਆਰਿਓ, ਪੈਂਚਰ ਚੈੱਕ ਕਰਾਇਆ, ਪੈਂਚਰ ਤਾਂ ਨਿਕਲਿਆ ਨਹੀਂ, ਹਵਾ ਭਰਾ ਲਈ ਫਿਰ, ਹੁਣ ਚੱਲ ਰਹੀ ਹੈ। ਇੱਧਰ ਬੱਦਲ ਦੇਖੋ। ਲਓ ਜੀ ਗੁਰਮੁਖ ਪਿਆਰਿਓ, ਸਕੂਟੀ ਲਾਤੀ ਹੈ, ਧੋਣ ਲੱਗ ਪਿਆ। ਗਾਰਾ ਬਹੁਤ ਹੈ ਬਾਜ਼ਾਰਾਂ 'ਚ, ਬਹੁਤ ਗਾਰਾ ਹੈ, ਫਿਰ ਵੀ ਧੋ ਰਹੇ ਆ ਸਕੂਟਰੀ ਨੂੰ, ਚਮਕਾ ਦੇਣਗੇ ਹੁਣ ਪੂਰੀ ਬਸ। ਲਓ ਜੀ, ਚਮਕ ਗਈ ਆਪਣੀ ਸਕੂਟੀ। ਸੋ ਗੁਰਮੁਖ ਪਿਆਰਿਓ, ਸਕੂਟੀ ਧਵਾ ਲਈ, ਹੁਣ ਚੱਲਦੇ ਆਂ ਘਰ। ਬੱਦਲ ਦੇਖੋ ਕਿੱਡੇ ਸੁੰਦਰ ਲੱਗ ਰਹੇ, ਚਿੱਟੇ ਚਿੱਟੇ।
ਐਂ ਲੱਗਦਾ ਜਿਵੇਂ ਕਿਸੇ ਨੇ ਰੂੰ ਦੇ ਢੇਰ ਲਾਏ ਹੁੰਦੇ ਆ। ਰੂੰ ਦੇ ਢੇਰ ਲੱਗੇ ਪਏ ਆ, ਰੂੰ ਦੇ ਢੇਰ, ਰੂੰ ਦੇ ਢੇਰ ਲੱਗੇ ਆ। ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਘਰ। ਠਾਲਤੀ ਅੰਦਰ ਸਕੂਟੀ, ਧਵਾ ਧੂ ਕੇ ਵਧੀਆ ਪੂਰੀ ਨਵੀਂ ਨਵੀਂ ਬਣ ਗਈ, ਨਵੀਂ ਨੁੱਕ। ਬਹੁਤ ਗਾਰਾ ਲੱਗਿਆ ਸੀ, ਹੁਣ ਨਵੀਂ ਹੋ ਗਈ। ਹੁਣ ਇਹਦੀ ਵਾਰੀ ਹੈ, ਹੁਣ ਇਹਨੂੰ ਲੈ ਕੇ ਚੱਲਦੇ ਆ। ਜਾਂ ਤਾਂ ਘਰੇ ਧੋਵਾਂਗੇ ਤੇ ਜਾਂ ਇਹਨੂੰ ਉੱਥੋਂ ਧਵਾ ਕੇ ਲਿਆਵਾਂਗੇ, ਚੁਕਾ ਕੇ, ਚੱਕ ਕੇ ਥੱਲੋਂ ਸਾਰੀ ਗਾਰਾ ਗੂਰਾ ਲਵਾ ਕੇ ਇਹਦਾ ਫਿਰ ਧਵਾ ਕੇ ਲਿਆਉਣੀ ਸਾਰੀ। ਸੋ ਗੁਰਮੁਖ ਪਿਆਰਿਓ, ਹੁਣ ਪਹੁੰਚ ਚੁੱਕੇ ਹਾਂ ਘਰ। ਹੁਣ ਕਰਦੇ ਹਾਂ ਰੈਸਟ ਘੰਟਾ। ਤੇ ਡਿਊਟੀ ਆਫਿਸ 'ਚੋਂ ਫੋਨ ਆਇਆ ਸੀ ਵੀ ਅੱਜ ਕੀ ਪਤਾ ਨਾ ਹੋ ਸਕੇ ਕੰਮ, ਸਾਈਟ ਨਹੀਂ ਚੱਲ ਰਹੀ। ਹੁਣ ਜੇ ਫੋਨ ਆ ਗਿਆ ਤੇ ਫਿਰ ਜਾਵਾਂਗੇ ਗੰਗਾ ਨਗਰ, ਨਹੀਂ ਤੇ ਫਿਰ ਘਰੇ ਹੀ ਆ। ਅਜੇ ਫੋਨ ਆਉਣ ਦੀ ਦੇਰ ਆ ਉਹਨਾਂ ਦੀ। ਹੁਣ ਰੈਸਟ ਕਰਦੇ ਆ ਘੰਟਾ। ਸੋ ਗੁਰਮੁਖ ਪਿਆਰਿਓ, ਹੁਣ ਉੱਠ ਕੇ ਆ, ਚਾਹ ਪਾਣੀ ਛਕ ਲਿਆ। ਮੌਸਮ ਸਾਫ਼ ਹੈ ਬਿਲਕੁਲ।
The wind hums songs at the break of day. Whisper.
ਸੋ ਗੁਰਮੁਖ ਪਿਆਰਿਓ, ਉੱਤੇ ਆਏ ਆ ਉੱਪਰ, ਮੌਸਮ ਸਾਫ਼ ਹੈ ਬਿਲਕੁਲ, ਵਧੀਆ ਮੌਸਮ ਬਣ ਗਿਆ। ਦੇਖੋ ਚਿੱਟੇ ਚਿੱਟੇ ਬੱਦਲ ਹੋਏ ਪਏ। ਇਧਰ ਸੀਮਾ ਕੱਪੜੇ ਜੋੜੀ ਜਾਂਦੀ ਹੈ।
ਕਿਹਾ ਸੀ ਕਿ ਬੱਦਲ ਪਹਿਲਾਂ ਪਹਾੜਾਂ ਤੋਂ ਪਾਣੀ ਲੈ ਕੇ ਆਉਂਦੇ ਆ, ਜਦੋਂ ਠੰਡਾ ਮੌਸਮ ਹੁੰਦਾ ਉਦੋਂ ਮੀਂਹ ਪਾ ਦਿੰਦੇ ਆ।
ਹਾਂ ਹਾਂ, ਅੱਛਾ, ਇਹ ਬੱਦਲ ਪਹਾੜਾਂ ਤੋਂ ਪਾਣੀ ਲੈ ਕੇ ਆਉਂਦੇ?
ਹਾਂਜੀ।
ਸਰਬੱਤ ਕਹਿੰਦੀ ਵੀ ਬੱਦਲ ਪਹਾੜਾਂ ਤੋਂ ਪਾਣੀ ਲੈ ਕੇ ਆਉਂਦੇ। ਸਹੀ ਗੱਲ ਹੈ, ਪਹਾੜਾਂ ਤੋਂ ਪਾਣੀ ਲੈ ਕੇ ਆਉਂਦੇ। ਸੋ ਗੁਰਮੁਖ ਪਿਆਰਿਓ, ਇਹੋ ਜਿਹੇ ਬੱਦਲ ਕਦੇ ਅੱਗੇ ਨਹੀਂ ਦੇਖੇ ਆ। ਵੇਖੋ ਆਹਾ ਚਿੱਟੇ ਚਿੱਟੇ ਬੱਦਲ, ਇਹ ਡਰਾਉਣੇ ਜਿਹੇ ਵੀ ਲੱਗਦੇ, ਦੂਰ ਤੱਕ ਦਿਸਦੇ ਆ। ਦੇਖੋ ਇੱਧਰ ਵੀ ਹਾਂ ਬਰਫ਼ ਹੀ ਲੱਗਦੀ ਹੈ। ਕਿਹੋ ਜਿਹੇ ਬੱਦਲ ਆ ਰਹੇ ਅੱਜ ਕੱਲ੍ਹ, ਚਿੱਟੇ ਚਿੱਟੇ ਜਿਵੇਂ ਵਾਈਟ। ਸੋ ਗੁਰਮੁਖ ਪਿਆਰਿਓ, ਕੇਸੀ ਇਸ਼ਨਾਨ ਕੀਤਾ ਅੱਜ, ਆਨੰਦ ਆ ਗਿਆ, ਸ਼ਾਂਤੀ ਆ ਗਈ। ਗਰਮੀ ਬਹੁਤ ਸੀ ਤੇ ਆਨੰਦ ਆ ਗਿਆ। ਕੀ ਹੋ ਰਿਹਾ?
ਕਿੱਥੇ ਆ? ਇਹਦਾ ਜੋਰਡਨ ਹੈ।
ਕੀ ਕਰਦੇ ਹੋ?
ਇਹ ਤਾਂ ਮੈਂ ਪੁੱਛਦਾ ਸਪੈਲਿੰਗ ਕਿੱਥੇ ਲਿਖੀ ਹੈ, ਇਹ ਲੱਭਣੀ।
ਲੱਭ ਕਿੱਥੇ? ਕੀ ਪੁੱਛਿਆ?
ਆ ਦੇਖੋ, ਚੱਪਲਾਂ ਤੇ ਆ ਲਿਖ ਲਿਆ ਸੀ।
ਇਹਨੇ ਮੈਂ ਪੁੱਛ ਲਿਆ।
ਨਾਲ ਝੂਲਿਆ।
ਤੂੰ ਦੱਸ। 1 2 3 4 5 6 7 8 9 0।
ਕੀ ਪੁੱਛਿਆ?
1 2 3 4 5 6 7 8 9 0।
ਹਾਂ,
ਮੈਂ ਲੱਭ ਦੱਸਣਾ ਨਹੀਂ ਬਾਬਾ ਜੀ।
ਮੈਨੂੰ ਪਤਾ ਲੱਗ ਗਿਆ ਸਰਬੱਤ, ਤੈਨੂੰ ਪਤਾ ਲੱਗਿਆ?
ਇੱਕ ਫੋਨ ਚੱਲਦੀ ਚੀਜ਼ ਆ।
1 2 3 4 5 6 7 8 9 7 8 9 0।
ਹਾਂਜੀ।
ਇਹ ਕਿੱਥੇ ਲਿਖਿਆ? ਕਿੱਥੇ ਲਿਖਿਆ ਸਰਬੱਤ, ਦੱਸ।
ਇੱਕ ਫੋਨ ਵਰਗੀ ਚੀਜ਼ ਤੇ ਲਿਖਿਆ।
1 ਤੋਂ ਲੈ ਕੇ 9 ਤੱਕ ਗਿਣਤੀ ਲਿਖੀ ਹੈ ਤੇ 0 ਹੈ ਥੱਲੇ।
ਅੱਲਾ।
ਵੇਖ ਇੱਧਰ, ਕਿੱਥੇ ਲਿਖੀ ਹੈ ਦੱਸ, ਕਿੱਥੇ ਲਿਖੀ ਹੈ?
ਆੜੀ ਤੁਹਾਡੇ ਫੋਨ।
1 ਤੋਂ ਲੈ ਕੇ 9 ਤੱਕ ਗਿਣਤੀ ਥੱਲੇ 0 ਕਿੱਥੇ ਲਿਖਿਆ ਹੈ?
ਜਮਾ ਸੁਣੀ।
1 ਤੋਂ ਲੈ ਕੇ 9 ਤੱਕ ਗਿਣਤੀ ਥੱਲੇ 0 ਕਿੱਥੇ ਲਿਖਿਆ ਦੱਸ? ਪਤਾ ਹੀ ਨਹੀਂ ਲੱਗਦਾ ਤੈਨੂੰ ਹਨਾ? ਆ ਲਿਖੀ।
ਚੱਲ ਬਤਾ, ਤੂੰ ਪੁੱਛ, ਮੈਂ ਦੱਸੂਗਾ। ਨਾਂ ਚ ਰੱਖਣਾ।
ਐਸੀ ਪਤਾ ਹੈ, ਅਸੀਂ ਸਪੈਲਿੰਗ ਪੁੱਛਣੀ ਹੈ। ਉਹ ਲੱਭੂਗਾ ਬੰਦਾ, ਜਿਹਨੇ ਲੱਭਤੀ ਉਹਦੀ ਵਾਰੀ ਆ ਗਈ।
ਲੱਭ,
ਹੁਣ ਮੇਰੀ ਵਾਰੀ ਆ ਗਈ।
ਚੱਲ ਪੁੱਛ।
ਪੁੱਛ ਪੁੱਛ, ਕੀ ਪੁੱਛਣਾ ਤਾਂ ਛੇਤੀ ਪੁੱਛ, ਮੈਂ ਜਾਣਾ ਫਿਰ।
ਮੈਂ MINI।
MINI
ਹਾਂ,
MINI ਕਿੱਥੇ ਲਿਖਿਆ ਬਈ?
MINI।
Mini.
Mini ATM.
ਮੈਂ ਸਮਰ ਨੇ ਲੱਭ ਤਾਂ ਸਮਰ ਨੇ ਪੜ੍ਹ ਲਿਆ ਸੀਗਾ। ਸੋ ਗੁਰਮੁਖ ਪਿਆਰਿਓ, ਅੱਜ ਦਾ Vlog ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ Vlog ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ Vlog ਵਿੱਚ। ਤਦ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰਮੁਖ ਪਿਆਰਿਓ, ਅੱਜ ਦਾ Vlog ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ Vlog ਤੁਹਾਨੂੰ ਬਹੁਤ ਵਧੀਆ ਵਧੀਆ ਲੱਗਿਆ ਹੋਵੇਗਾ। ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕੱਲ ਫੇਰ ਨਵੇਂ Vlog ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।